ਰੇਹ ਇਹਨਾਂ ਨੂੰ ਚਾਹੀਦਾ। ਰੇਹ ਅੱਜ ਸਭ ਦੀ ਵੱਡੀ ਲੋੜ ਬਣੀ ਵੀ ਆ। ਇਹਦੇ ਲਈ ਸਾਨੂੰ ਘਰ ਘਰ ਜਾ ਕੇ ਦੱਸਣਾ ਪਊ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਭਰਾਵੋ, ਜਿਹੜਾ ਅੱਜ ਇੱਥੇ ਸੈਲਰਾਂ ਦਾ ਭੋਗ ਪੈਣ ਜਾ ਰਿਹਾ ਵੀ ਸਾਡਾ ਝੋਨਾ ਵੀ ਨਹੀਂ ਵਿਕਣਾ, ਸਾਡੀ ਪਰਾਲੀ ਨਹੀਂ ਮੱਚਣੀ। ਜੇ ਤੁਸੀਂ ਜਥੇਬੰਦ ਹੋ, ਗੱਲ ਦੀ ਸਮਝ ਰੱਖਦੇ ਹੋ, ਤੁਸੀਂ ਖੇਤੀ ਨੀਤੀ ਦਾ ਖਰੜਾ ਤਿਆਰ ਕਰਕੇ ਵੀ ਦਿੱਤਾਗਾ ਵੀ ਸਾਨੂੰ ਇਹੋ ਜਿਹੇ ਪੱਖ ਦੀ ਖੇਤੀ ਨੀਤੀ ਚਾਹੀਦੀ ਆ, ਸਾਨੂੰ ਕਾਰਪੋਰੇਟਾਂ ਦੇ ਪੱਖ ਦੀ ਨੀਤੀ ਨਹੀਂ ਚਾਹੀਦੀ ਖੇਤੀ ਨੀਤੀ। ਅਸੀਂ ਉਹੋ ਜਿਹੀ ਖੇਤੀ ਨੀਤੀ ਭਾਲਦੇ ਆ ਵੀ ਜਿਹੜੀ ਕੁਦਰਤ ਦੇ ਨਾਲ ਪਲਣ ਵਾਲੀ ਹੋਵੇ, ਜਿਹੜੀ ਬਿਨਾਂ ਰੇਹ ਸਪਰੇਅ ਤੋਂ ਹੋਵੇ, ਜਿਹੜੇ ਬੀਜ ਸਾਡੇ ਬੀਜ ਹੋਣ। ਜਿਵੇਂ ਇੱਕ ਸਾਡੇ ਕੋਲੇ ਸਿਰਫ ਦੋ ਬੀਜ ਬਚੇ ਆ, ਇੱਕ ਝੋਨੇ ਦਾ ਤੇ ਇੱਕ ਕਣਕ ਦਾ, ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖਤਮ ਕਰ ਦੇਣੇ ਆ। ਹੋਰ ਸਾਡੇ ਕੋਲੇ ਕੋਈ ਜ਼ਿਆਦਾ ਬੀਜ ਨਹੀਂ ਬਚਿਆ। ਭਾਵੇਂ ਇੱਥੇ ਅੱਜ ਕੱਦੂ ਦੇ ਬੀਜ ਹੋਣ, ਭਾਵੇਂ ਤੋਰੀਆਂ ਦੇ ਬੀਜ ਹੋਣ, ਭਾਵੇਂ ਖੀਰੇ ਦੇ ਬੀਜ ਲਾ ਲਓ, ਭਰਾਵੋ, ਤੁਹਾਡੀ ਖੇਤੀ ਨੀਤੀ ਦਾ ਇਹਨਾਂ ਨੇ ਭੋਗ ਪਾਤਾ। ਜਿਹੜੀਆਂ ਸਾਡੀਆਂ ਪਹਿਲੀਆਂ ਫਸਲਾਂ ਸੀ, ਮੱਕੀ ਸੀ ਸਾਡੇ ਕੋਲੇ, ਬਾਜਰਾ ਸੀਗਾ ਤੇ ਕਪਾਹ ਨਰਮੇ ਵਰਗੀਆਂ ਫਸਲਾਂ ਸੀ, ਉਹਨਾਂ ਨੇ ਇਹਨਾਂ ਦਾ ਭੋਗ ਪਾਇਆ। ਕਿਉਂਕਿ ਜਿਹੜੇ ਅੱਜ ਕਪਾਹ ਨਰਮੇ ਆ, ਉਹ ਵੀ ਭਰਾਵੋ ਰੇਹ ਸਪਰੇਅ ਤੋਂ ਬਿਨਾਂ ਨਹੀਂ ਹੁੰਦੇ, ਕਿਉਂਕਿ ਜਿਹੜੀ ਵੱਡੀ ਮਾਤਰਾ ਦੇ ਵਿੱਚ ਸਪਰੇਅ ਦੀ ਵਰਤੋਂ ਅਸੀਂ ਝੋਨੇ ਤੇ ਕਰਦੇ ਆ। ਝੋਨਾ ਸਾਡੀ ਫਸਲ ਨਹੀਂ ਸੀ, ਸਾਡੀ ਫਸਲ ਸੀ ਮੱਕੀ, ਕਪਾਹ, ਨਰਮਾ। ਉਹਨਾਂ ਦੇ ਸਰਕਾਰਾਂ ਨੇ ਭੋਗ ਪਾਇਆ। ਇਹਨਾਂ ਨੇ ਕਾਰਪੋਰੇਟਾਂ ਨੂੰ ਵਧਾਰਾ ਪਸਾਰਾ ਦੇਣ ਦੇ ਮਾਰਿਆਂ ਨੇ, ਕਿਉਂਕਿ ਸਾਡੇ ਲੋਕ ਇਹ ਚਾਹੁੰਦੇ ਸੀ ਵੀ ਸਾਨੂੰ ਇਹੋ ਜਿਹੀ ਫਸਲ ਚਾਹੀਦੀ ਆ ਵੀ ਜਿਹੜੀ ਕੁਦਰਤ ਦੇ ਮੀਂਹਾਂ ਨਾਲ ਪਲੇ, ਜਿਹੜੀ ਕੁਦਰਤ ਦੇ ਨਾਲ ਖੇਤੀ ਚੱਲਦੀ ਹੋਵੇ, ਉਹੋ ਜਿਹੀ ਖੇਤੀ ਦੇ ਬੀਜ ਚਾਹੀਦੇ ਆ। ਪਰ ਸਾਡੀ ਜਥੇਬੰਦੀਆਂ ਨੇ ਐਦੂੰ ਪਹਿਲਾਂ ਖਰੜਾ ਤਿਆਰ ਕਰਕੇ ਦਿੱਤਾ, ਇੱਥੋਂ ਦੀਆਂ ਸਰਕਾਰਾਂ ਦੇ ਉਹ ਖਰੜਾ ਤਿਆਰ ਮਨਪਸੰਦ ਨਹੀਂ ਆਇਆ। ਫਿਰ ਅਮਰੀਕਾ ਦੀ ਕੰਪਨੀ ਕੋਲੋਂ ਖੇਤੀ ਨੀਤੀ ਦਾ ਖਰੜਾ ਤਿਆਰ ਕਰਾਇਆ। ਹੁਣ ਵੀ ਅਸੀਂ ਪਿਛਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ 5 ਦਿਨਾਂ ਦੇ ਧਰਨੇ ਲਾ ਕੇ ਆਏ, ਉਹ ਸਰਕਾਰ ਨੂੰ ਜਿਹੜਾ ਖਰੜਾ ਦਿੱਤਾਗਾ। ਪਰ ਭਰਾਵੋ, ਆ ਤਾਂ ਗਿਆ, ਪਰ ਹਜੇ ਐ ਨਹੀਂ ਪਤਾ ਵੀ ਉਹ ਤੁਹਾਡੇ ਮੇਚ ਦਾ ਹੈ ਜਾਂ ਨਹੀਂ।